ਜੀ ਹਾਂ ਦੇਖੋ ਇਹ ਕਿੰਨੀ ਸ਼ਰਮਨਾਕ ਗੱਲ ਹੈਗੀ ਆ ਕਿ ਇੱਕ 12 ਸਾਲ ਦੀ ਛੋਟੀ ਜੀ ਬੱਚੀ ਜਿਹਨੂੰ ਕਿ ਹਲੇ ਆਪਣੀ ਜ਼ਿੰਦਗੀ ਸੰਭਾਲਣ ਦਾ ਕੋਈ ਇਲਮ ਨਹੀਂ ਹੈਗਾ ਬਿਲਕੁਲ ਵੀ ਔਰ ਪੂਰੇ ਸਮਾਜ ਨੇ ਮਨ ਲੱਗਦਾ ਮਿਲ ਕੇ ਉਸ ਬੱਚੀ ਨੂੰ ਫੇਲ ਕੀਤਾ ਆ 8 ਮਹੀਨੇ ਦੀ ਪ੍ਰੈਗਨੈਂਟ ਮਾਂ ਨੂੰ ਹੀ ਘਰੇ ਪਤਾ ਚੱਲਿਆ ਵੀ ਉਹ 8 ਮਹੀਨੇ ਪ੍ਰੈਗਨਟ ਹੈਗੀ ਹੈ ਜਦੋਂ ਉਹਨੂੰ ਕੀਤਾ ਹੈ ਕਿ ਹਸਪੀਟਲ ਲੈ ਕੇ ਗਈ ਹੈ ਕਹਿੰਦੀ weight put on ਬਹੁਤ ਹੋ ਗਿਆ ਸੀ ਪੇਟ ਦਰਦ ਕਹਿੰਦੀ ਸੀ ਤਾਂ ਅਸੀਂ ਉਹਦਾ ਅਲਟਰਾਸਾਊਂਡ ਕਰਵਾਇਆ ਫਿਰ ਪਤਾ ਚੱਲਿਆ ਇਹ ਕਦੇ ਹੋ ਸਕਦਾ ਹੈ ਕਿ ਅਗਰ ਇੱਕ ਬੱਚੀ ਮਾਂ ਸਪੈਸ਼ਲੀ ਜਿਹੜੀ ਹੁੰਦੀ ਹੈ ਉਹ ਘਰ ਦੇ ਅੰਦਰ ਹਰ ਟਾਈਮ ਸਪੈਸ਼ਲੀ ਗਰਲਸ ਦੇ ਲਈ ਬਹੁਤ ਕੇਅਰਫੁਲ ਹੁੰਦੀਆਂ ਨੇ ਕਿਦਾਂ ਹੋ ਸਕਦਾ ਹੈ ਕਿ ਮਹੀਨੇ ਦੀ ਮਹਾਵਾਰ ਹੀ ਨਹੀਂ ਪਤਾ ਚੱਲੀ ਮਾਂ ਨੂੰ ਵੀ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ ਦੂਜਾ ਸਕੂਲ ਦੇ ਅੰਦਰ ਦੇਖੋ ਤੁਸੀਂ ਕਿ ਟੀਚਰਸ ਨੇ ਇਸ ਚੀਜ਼ ਨੂੰ ਨੋਟ ਨਹੀਂ ਕੀਤਾ ਕਿ ਉਹ ਜਿਹੜੀ ਬੱਚੀ ਹੈਗੀ ਉਹ weight put on ਕੀਤਾ ਹੈ ਜਾਂ ਉਹ ਸੁਸਤ ਰਹਿੰਦੀ ਹੈ ਪਰ ਇਹ ਗੱਲ ਸਾਹਮਣੇ ਆਈ ਹੈ ਕਿ ਬੱਚੀ ਬਹੁਤ ਸੁਸਤੇ ਚੁੱਪਚਾਪ ਰਹਿਣ ਲੱਗੀ ਸੀ ਕਿਸੇ ਨੇ ਕੋਈ ਕਾਉਂਸਲ ਨਹੀਂ ਕੀਤਾ ਟੀਚਰਸ ਨੇ ਨਹੀਂ ਦੇਖਿਆ ਕਿ ਕਿਉਂ ਬੱਚੀ ਜਿਹੜੀ ਇਸ ਤਰੀਕੇ ਦੇ ਨਾਲ ਚੁੱਪ ਹੈ ਫਿਰ ਮੈਨੂੰ ਪਤਾ ਚੱਲਿਆ ਦੀ ਮਦਰ ਤੋਂ ਕਿ ਇਹ ਪੇਰੈਂਟਸ ਜਿਹੜੇ ਨੇ ਇਹ ਸੈਪਰੇਟ ਸੈਪਰੇਟ ਰਹਿ ਰਹੇ ਨੇ ਫਾਦਰ ਦੇ ਨਾਲ ਉਹਨਾਂ ਦੀ ਮਦਰ ਦੀ ਨਹੀਂ ਬਣਦੀ ਉਹ ਆਪਣੇ ਮਦਰ ਦੇ ਘਰ ਰਹਿ ਰਹੀ ਹੈ ਇਹਦਾ ਮਤਲਬ ਘਰ ਦੇ ਅੰਦਰ ਨਾਨੀ ਵੀ ਸੀ ਘਰ ਦੇ ਅੰਦਰ ਹੋਰ ਬਜ਼ੁਰਗ ਵੀ ਸੀਗੇ ਜਿਨ੍ਹਾਂ ਨੇ ਕਿਸੇ ਨੇ ਵੀ ਇਸ ਚੀਜ਼ ਨੂੰ ਨੋਟ ਨਹੀਂ ਕੀਤਾ ਫਿਰ ਤੁਸੀਂ ਦੇਖੋ ਜਿਹੜਾ ਆਟੋ ਵਾਲਾ ਸੀਗਾ ਜਿਹਨੇ ਜਿਹੜਾ ਬੱਚੇ ਨੂੰ ਛੱਡਣ ਜਾਂਦਾ ਸੀਗਾ ਉਹਦਾ ਕੋਈ ਵੈਰੀਫਿਕੇਸ਼ਨ ਸੀ ਕਿ ਕੌਣ ਉਹ ਬੰਦਾ ਸੀ ਕਦੇ ਕੋਈ ਪੁਲਿਸ ਵੈਰੀਫਿਕੇਸ਼ਨ ਹੋਈ ਉਹਦੀ ਉਹਦੀ ਵੀ ਕੋਈ ਨਹੀਂ ਮੈਨੂੰ ਤੇ ਲੱਗਦਾ ਕਿ ਪੂਰੇ ਸਿਸਟਮ ਨੇ ਮਿਲ ਕੇ ਇਹ ਬੱਚੇ ਦਾ ਜਿਹੜਾ ਟੋਟਲ ਫੇਲਿਅਰ ਹੋ ਗਿਆ। ਮੈਂ ਇਹਦੇ ਬਾਰੇ ਸਮੋਟੋ ਵੀ ਲਿਆ ਔਰ ਮੈਂ ਡੀਸੀਸ ਐਸਐਸਪੀਸ ਨੂੰ ਵੀ ਲੈਟਰ ਲਿਖ ਰਹੀ ਹਾਂ ਸੁਜੈਸ਼ਨਸ ਫਰੋਮ ਅਸ ਕਿ ਵੀ ਕੀ ਅੱਗੇ ਤੋਂ ਇਹੋ ਜਿਹਾ ਕੰਮ ਨਾ ਹੋ ਜAVE ਕਦੇ ਉਹ ਤੇ ਹੋਣਾ ਚਾਹੀਦਾ ਕਾਉਂਸਲਰਸ ਹੋਣੇ ਚਾਹੀਦੇ ਸਕੂਲ ਦੇ ਅੰਦਰ ਜਿਹੜੇ ਕਿ ਬੱਚਿਆਂ ਨੂੰ ਆ ਕੇ ਮਿਲਣ ਉਹਨਾਂ ਨੇ ਗੁੱਡ ਟੱਚ ਬੈਡ ਟੱਚ ਜਾਂ ਸਮਾਜ ਦੀ ਬੁਰਾਈਆਂ ਦੇ ਬਾਰੇ ਕੋਈ ਚਾਨਣ ਪਾ ਸਕ। ਪੇਰੈਂਟਸ ਦੀ ਵੀ ਕਾਉਂਸਲਿੰਗ ਨਾਲ ਹੋਣੀ ਚਾਹੀਦੀ ਹੈ ਕਿ ਘਰ ਦੇ ਅੰਦਰ ਬ੍ਰੋਕਨ ਹੋਮ ਹੈ। ਲੇਕਿਨ ਘਰ ਦੇ ਅੰਦਰ ਬੱਚਿਆਂ ਦੀ ਕੇਅਰ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਨਹੀਂ ਹੋ ਰਹੀ ਹੈ ਬਿਲਕੁਲ ਵੀ ਥਰਡਲੀ ਜਿਹੜੀਆਂ ਟਰਾਂਸਪੋਰਟਸ ਬੱਚਿਆਂ ਨੂੰ ਸਕੂਲ ਲੈ ਕੇ ਜਾ ਰਹੀਆਂ ਨੇ ਉਹ ਟਰਾਂਸਪੋਰਟ ਜਿਹੜੇ ਪੇਰੈਂਟਸ ਨੇ ਭੇਜਦੇ ਨੇ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਸਕੂਲ ਅਥਾਰਟੀਆਂ ਨੂੰ ਤੇ ਪੁਲਿਸ ਅਥਾਰਟੀਆਂ ਨੂੰ ਇਨਫੋਰਮ ਕਰਨ ਕਿ ਸਾਡੇ ਬੱਚਿਆਂ ਦੇ ਲਈ ਅਸੀਂ ਇਹ ਟਰਾਂਸਪੋਰਟ ਅੰਗੇਜ ਕੀਤੀ ਹੈ ਫਿਰ ਪੁਲਿਸ ਉਹਨਾਂ ਦੀ ਵੈਰੀਫਿਕੇਸ਼ਨ ਕਰੇ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰਨ ਵੀ ਕੌਣ ਹੈ ਤੇ ਕੌਣ ਨਹੀਂ ਹੈ ਜ਼ਿੰਮੇਵਾਰ ਠਹਿਰਾਇਆ ਜਾਵੇ ਜੇ ਓਨਰਸ ਹੈ ਜਿਹੜੇ ਉਸ ਵਹੀਕਲਸ ਦੇ ਜਦੋਂ ਅਸੀਂ ਇਹ ਸਾਰਾ ਕੰਮ ਕਰਨਾ ਸ਼ੁਰੂ ਕਰਾਂਗੇ ਬਹੁਤ ਹੱਦ ਤੱਕ ਜਿਹੜੀ ਹੈ ਇਹ ਘਟਨਾ ਘਟ ਘਟ ਹੋ ਜਾਏਗੀ ਫਿਰ ਜਿਹੜੇ ਸਪੌਟਸ ਨੇ ਬਲਕ ਸਪੌਟਸ ਨੇ ਜਿੱਦਾਂ ਜਿਵੇਂ ਕਿ ਖਾਲੀ ਜਗ੍ਹਾ ਨੇ ਇਹ ਕ੍ਰਾਈਮ ਕਿਦੋਂ ਹੋਇਆ ਜਿਸ ਏਰੀਆ ਦੇ ਅੰਦਰ ਹੋਇਆ ਉਸ ਏਰੀਆ ਦੇ ਅੰਦਰ ਕੋਈ ਕਹਿੰਦੇ ਨੇ ਕਿ ਬਹੁਤ ਹੀ ਉੱਥੇ ਕੋਈ ਆਉਂਦਾ ਜਾਂਦਾ ਨਹੀਂ ਹੈ ਖਾਲੀ ਪਿਆ ਸੋ ਇਹ ਜਿਹੜੇ ਇਹੋ ਜਿਹੇ ਸਪੌਟਸ ਨੇ ਇਹ ਤਾਂ ਬਰੀਡਿੰਗ ਗਰਾਊਂਡਸ ਨੇ ਕ੍ਰਾਈਮ ਦੇ ਲਈ ਇਸ ਚੀਜ਼ ਦੇ ਉੱਤੇ ਕੌਣ ਚੈੱਕ ਰੱਖਦਾ ਆ ਇਸ ਚੀਜ਼ ਦੇ ਉੱਤੇ ਕੌਣ ਬੀਟਸ ਜਿਹੜੀਆਂ ਲਗਣੀਆਂ ਚਾਹੀਦੀਆਂ ਨੇ ਦੇਖਣਾ ਚਾਹੀਦਾ ਹੈ ਕਿ ਇਹੋ ਜਿਹੇ ਜਿਹੜੇ ਸਪੋਰਟਸ ਨੇ ਉਹਨਾਂ ਨੂੰ ਕੋਈ ਮਿਸਯੂਜ਼ ਤੇ ਨਹੀਂ ਕਰ ਰਿਹਾ ਔਰ ਹਰ ਡਰਾਈਵਰ ਦੇ ਡਾਕਟਰਸ ਦੇ ਉੱਤੇ ਇੱਕ ਚੈੱਕ ਹੋਣਾ ਚਾਹੀਦਾ ਹੈ ਇਸ ਕਰਕੇ ਮੈਂ ਇੱਕ ਲੈਟਰ ਵੀ ਇਸ਼ੂ ਕਰ ਰਹੀ ਹਾਂ ਸਬ ਡੀਸੀਸ ਨੂੰ ਵੀ ਐਸਐਸਪੀਸ ਨੂੰ ਵੀ ਇੱਕ ਸੁਜੈਸ਼ਨਸ ਫਰਮ ਦਾ ਕਮਿਸ਼ਨ ਸਾਈਡ ਕਿ ਇਹ ਜਿਹੜੇ ਚੈਕਸ ਜਿਹੜੇ ਨੇ ਇਹ ਬਹੁਤ ਜ਼ਰੂਰੀ ਨੇ 8 ਮਨਤ ਦਾ ਜਿਹੜੀ ਪ੍ਰੈਗਨਸੀ ਦੇ ਸਿੰਟਮਸ ਹੁੰਦੇ ਨੇ ਉੱਤੇ ਬਹੁਤ ਵਿਜ਼ੀਬਲ ਨੇ ਬਹੁਤ ਵਿਜ਼ੀਬਲ ਨੇ ਔਰ ਮਦਰ ਕਹਿੰਦੇ ਕਿ ਮੈਂ ਸੋਚਿਆ ਕਿ ਸ਼ਾਇਦ weight put on ਕਰ ਲਿਆ ਐਦਾਂ ਨਹੀਂ ਹੁੰਦਾ ਕਦੇ ਵੀ ਇਹ ਇਗਨੋਰਡ ਹੈ ਟੋਟਲੀ ਚਾਈਲਡ ਔਰ ਫਿਰ ਮੈਂ ਵੀ ਪੁੱਛਿਆ ਕਿ ਅੱਗੇ ਕੀ ਕਰਨਾ ਹੈ ਉਹ ਕਹਿੰਸੀ ਕਿ ਅਸੀਂ ਬੱਚਾ ਨਹੀਂ ਰੱਖਣਾ ਡੈਫੀਨਿਟਲੀ ਬੱਚੇ ਦੀ ਡਿਲੀਵਰੀ ਹੋਏਗੀ ਬੱਚੇ ਨੂੰ ਜਿਹੜੀਆਂ ਗਵਰਨਮੈਂਟ ਏਜੰਸੀਸ ਅਡਾਪਟ ਕਰ ਲੈਣਗੀਆਂ ਇਸ ਚੀਜ਼ ਨੂੰ ਔਰ ਬੱਚਾ ਲੇਕਿਨ ਬੱਚੇ ਦਾ ਦਿਮਾਗ ਪੂਰੀ ਜ਼ਿੰਦਗੀ ਦੇ ਲਈ ਸਕਾਰ ਹੋ ਗਿਆ ਇਸ ਚੀਜ਼ ਦੇ ਨਾਲ ਉਸੇ ਜ਼ਿੰਮੇਵਾਰ ਕੋ ਸਾਡੇ ਜਿਹੜੇ ਹੈਗੇ ਨੇ ਸਿਡਬਲਿਊਸੀ ਦੇ ਕਾਉਂਸਲਰਸ ਉਹ ਹਮੇਸ਼ਾ ਹੁੰਉਂਦੇ ਉਹਦੇ ਨਾਲ ਨੇ ਔਰ ਉਹਨਾਂ ਦੇ ਨਾਲ ਕਾਉਂਸਲਿੰਗ ਵੀ ਹੋ ਰਹੀ ਹੈ ਕੇਅਰ ਵੀ ਹੋ ਰਹੀ ਹੈ ਔਰ ਮੈਡੀਕਲ ਦੀ ਪੂਰੀ ਕੇਅਰ ਹੋ ਰਹੀ ਹੈ ਲੇਕਿਨ ਇਹ ਚੀਜ਼ਾਂ ਹੁਣ ਹੋ ਰਹੀਆਂ ਨੇ ਪਹਿਲਾਂ ਹੀ ਇਹੋ ਜੇ ਕ੍ਰਾਈ ਨੂੰ ਰੋਕਣਾ ਜ਼ਰੂਰੀ ਹੈ